ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੀ ਕਹਾਣੀ ਕਹਾਣੀ ਸਾਬਰ ਦੀ ਇੱਕ ਬਜ਼ੁਰਗ ਜਦੋਂ ਵੀ ਘਰ ਆਇਆ ਕਰੇ ਘਰ ਵਿੱਚ ਪੁੱਤ ਧੀਆਂ ਨੂਹਾਂ ਪੋਤੇ ਪੋਤੀਆਂ ਦੇਖ ਕੇ ਆਖਿਆ ਕਰੇ ਵਲੇ ਵੇ ਸਾਬਰਾ ਵਲੇ ਇੱਕ ਦਿਨ ਵੱਡੀ ਨੂ ਨੇ ਆਪਣੇ ਸਹੁਰੇ ਨੂੰ ਪੁੱਛਿਆ ਪਿਤਾ ਜੀ ਮੈਂ ਜਦੋਂ ਦੀ ਆਈਆਂ ਤੁਹਾਡੇ ਕੋਲੋਂ ਇਹੋ ਹੀ ਸੁਣਦੀ ਆਉਂਦੀਆਂ ਵਲੇ ਵੇ ਸਾਬਰਾ ਵਲੇ ਦੱਸੋ ਇਹ ਕੀ ਗੱਲ ਹੈ ਤੁਸੀਂ ਬਾਹਰੋਂ ਆਉਂਦੇ ਆ ਇਹ ਲਫਜ਼ ਜ਼ਰੂਰ ਬੋਲਦੇ ਹੋ ਸਹੁਰਾ ਕਹਿਣ ਲੱਗਾ ਛੱਡ ਪੁੱਤ ਲੰਮੀ ਕਹਾਣੀਆਂ ਤੂੰ ਕੀ ਲੈਣਾ ਪਰ ਨੂੰ ਖੜੇ ਪੈ ਗਈ ਨਹੀਂ ਦੱਸੋ ਪਿਤਾ ਜੀ ਕੀ ਗੱਲ ਆ ਮੈਂ ਪੁੱਛ ਕੇ ਹੀ ਰਹਿਣਾ ਅੱਜ ਸਾਰਾ ਕਹਿਣ ਲੱਗਾ ਠੀਕ ਆ ਤੀ ਇਹ ਬਹਿ ਜਾ ਫਿਰ ਤੇ ਧਿਆਨ ਨਾਲ ਸੁਣ ਜਦੋਂ ਮੇਰਾ ਵਿਆਹ ਹੋਇਆ ਮੈਂ ਤੇਰੀ ਸੱਸ ਨੂੰ ਪਸੰਦ ਨਹੀਂ ਹੈਗਾ ਸੀ ਤੇਰੀ ਸੱਸ ਮੇਰੇ ਤੋਂ ਜਾਨ ਛਡਾਵੇ ਤੇ ਮੈਂ ਰੱਬ ਦਾ ਸ਼ੁਕਰ ਕਰਾਂ ਮੇਰਾ ਵਿਆਹ ਹੋ ਗਿਆ ਇੱਕ ਵਾਰ ਉਸ ਨਾਲ ਮੈਂ ਆਪਣੇ ਸਹੁਰਿਆਂ ਨੂੰ ਜਾਵਾਂ ਉਦੋਂ ਪੈਦਲ ਹੀ ਜਾਇਆ ਕਰਦੇ ਹੁੰਦੇ ਸੀ ਰਾਹ ਵਿੱਚ ਖੂ ਆਇਆ ਤੇ ਤੇਰੀ ਸੱਸ ਕਹਿੰਦੀ ਮੈਨੂੰ ਪਿਆਸ ਬੜੀ ਲੱਗੀ ਆ ਤੂੰ ਐਦਾਂ ਕਾਰਾ ਫੜ ਡੋਲਣੀ ਤੇ ਆਪਣੀ ਪੱਗ ਨਾਲ ਬਨ ਕੇ ਖੂਹ ਵਿੱਚੋਂ ਪਾਣੀ ਕੱਢ। ਸੋਹਰਾ ਕਹਿੰਦਾ ਜਦੋਂ ਮੈਂ ਪਾਣੀ ਕੱਢਣ ਲੱਗਾ ਤੇ ਪਾਣੀ ਡੂੰਗਾ ਸੀ ਪੱਗ ਪਹੁੰਚੇ ਨਾ ਤਾਂ ਤੇਰੀ ਸੱਸ ਨੇ ਮੈਨੂੰ ਆਪਣੀ ਚੁੰਨੀ ਲਾ ਕੇ ਦਿੱਤੀ ਲੈ ਬਨ ਲਾ ਨਾਲ ਆਪਣੀ ਪੱਗ ਦੀ। ਜਦੋਂ ਮੈਂ ਚੁੰਨੀ ਬੰਨੀ ਤੇ ਡੋਲਣੀ ਪਾਣੀ ਤੋਂ 2 ਫੁੱਟ ਉੱਤੇ ਰਹਿ ਗਈ ਤੇ ਤੇਰੀ ਸੱਸ ਕਹਿੰਦੀ ਹੁਣ ਕਿੰਨਾ ਕੁ ਦੂਰ ਪਾਣੀ ਰਹਿ ਗਿਆ ਗੋਡੇ ਲਾ ਕੇ ਪਾਣੀ ਭਰ ਲਾ। ਕਹਿੰਦਾ ਜਦੋਂ ਹੀ ਮੈਂ ਗੋਡੇ ਲਾ ਕੇ ਪਾਣੀ ਭਰਨ ਲੱਗਾ ਤੇਰੀ ਸੱਸ ਨੇ ਧੱਕਾ ਦੇ ਕੇ ਮੈਨੂੰ ਖੂਹ ਵਿੱਚ ਸੁੱਟ ਦਿੱਤਾ। ਤੇ ਆਪ ਪੇਕੇ ਨੂੰ ਕੱਲੀ ਚਲੀ ਗਈ ਮੇਰੀ ਕਿਸਮਤ ਚੰਗੀ ਸੀ ਲਾਗੇ ਕੋਈ ਆ ਜਿਹੜੀ ਬੱਕਰੀਆਂ ਚਾਰਦਾ ਸੀ ਜਦੋਂ ਉਸਨੇ ਮੇਰੀਆਂ ਖੂਹ ਵਿੱਚੋਂ ਆਵਾਜ਼ਾਂ ਸੁਣੀਆਂ ਤਾਂ ਉਸਨੇ ਮੈਨੂੰ ਖੂਹ ਚੋਂ ਬਾਹਰ ਕੱਢ ਲਿਆ ਜਦੋਂ ਤੇਰੀ ਸੱਸ ਪੇਕੇ ਪਹੁੰਚੀ ਤਾਂ ਉਸਦੇ ਮਾਪਿਆਂ ਨੇ ਪੁੱਛਿਆ ਜਵਾਈ ਕਿੱਥੇ ਰਹਿ ਗਿਆ ਤਾਂ ਤੇਰੀ ਸੱਸ ਨੇ ਕਹਿ ਦਿੱਤਾ ਉਹ ਮੈਨੂੰ ਪਿੰਡ ਛੱਡ ਕੇ ਕਿਸੇ ਕੋਲੋਂ ਪੈਸੇ ਲੈਣੇ ਸੀ ਉਹ ਲੈਣ ਚਲਿਆ ਗਿਆ ਕਹਿੰਦਾ ਤੂੰ ਜਾ ਮੈਂ ਬਾਅਦ ਵਿੱਚ ਆਉਂਦਾ ਇਧਰ ਮੈਂ ਵੀ ਖੂਹ ਵਿੱਚੋਂ ਨਿਕਲ ਕੇ ਆਪਣੇ ਕੱਪੜੇ ਨਿਚੋਰ ਕੇ ਸੁਕਾ ਕੇ ਸ਼ਾਮ ਨੂੰ ਸਹੁਰਿਆਂ ਦੇ ਘਰ ਪਹੁੰਚ ਗਿਆ ਜਦੋਂ ਤੇਰੀ ਸੱਸ ਨੇ ਮੈਨੂੰ ਜਿਉਂਦੇ ਨੂੰ ਵੇਖਿਆ ਉਸ ਦਾ ਇੱਕ ਰੰਗ ਆਵੇ ਤੇ ਇੱਕ ਜਾਵੇ ਕਿ ਜੇ ਇਸ ਨੇ ਮੇਰੇ ਮਾਪਿਆਂ ਨੂੰ ਦੱਸ ਦਿੱਤਾ ਤਾਂ ਉਹਨਾਂ ਨੇ ਮੈਨੂੰ ਜਾਨ ਤੋਂ ਮਾਰ ਦੇਣਾ ਤੇਰੀ ਸੱਸ ਸੋਚੇ ਕਿ ਇਸ ਨੇ ਹੁਣ ਵੀ ਦੱਸਿਆ ਕਿ ਹੁਣ ਵੀ ਦੱਸਿਆ ਪਰ ਪੁੱਤ ਮੈਂ ਆਪਣੇ ਮਨ ਨਾਲ ਫੈਸਲਾ ਕੀਤਾ ਕਿ ਸਾਵਰ ਰੱਖਣਾ ਦੱਸਣਾ ਨਹੀਂ ਕਿਸੇ ਨੂੰ ਰਾਤ ਦੀ ਰੋਟੀ ਖਾਧੀ ਤੇ ਸੱਸ ਤੇਰੀ ਸੱਸ ਸੋਚੇ ਹੁਣ ਵੀ ਦੱਸੂ ਪਰ ਮੈਂ ਨਹੀਂ ਕਿਸੇ ਨੂੰ ਕੁਝ ਵੀ ਦੱਸਿਆ ਜਦੋਂ ਬਿਸਤਰਾ ਵਸਾਇਆ ਸੌਣ ਲੱਗੇ ਤੇਰੀ ਸੱਸ ਨੇ ਸੋਚਿਆ ਮੈਂ ਐਡਾ ਵੱਡਾ ਕੰਮ ਕੀਤਾ ਇਸ ਨੇ ਤੇ ਕੋਈ ਗੱਲ ਵੀ ਨਹੀਂ ਛੇੜੀ ਇਸ ਬਾਰੇ ਜਦੋਂ ਸਵੇਰ ਹੋਈ ਨਾਸ਼ਤਾ ਕੀਤਾ ਮੈਂ ਆਪਣੀ ਸੱਸ ਨੂੰ ਆਖਿਆ ਮਾਤਾ ਜੀ ਹੁਣ ਸਾਨੂੰ ਆਗਿਆ ਦਿਓ ਅਸੀਂ ਹੁਣ ਜਾਈਏ ਸੱਸ ਕਹਿੰਦੀ ਠੀਕ ਆ ਪੁੱਤ ਜਾਓ ਰਾਜੀ ਖੁਸ਼ੀ ਜਾਓ ਜਦੋਂ ਅਸੀਂ ਵਾਪਸ ਉਸੇ ਹੀ ਖੂਹ ਦੇ ਕੋਲ ਆਏ ਤਾਂ ਤੇਰੀ ਸੱਸ ਨੇ ਮੇਰੇ ਪੈਰਾਂ ਵਿੱਚ ਬਹਿ ਕੇ ਮੇਰਾ ਧੰਨਵਾਦ ਕੀਤਾ ਗਲਤੀ ਮੰਨੀ ਤੇ ਆਖਿਆ ਮੈਂ ਤੈਨੂੰ ਮਾਰਨ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਤੂੰ ਮੈਨੂੰ ਬਚਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਅੱਜ ਤੋਂ ਬਾਅਦ ਮੈਂ ਤੁਹਾਡੀ ਆਗਿਆਕਾਰੀ ਬਣ ਕੇ ਰਹੂੰਗੀ ਜਿਵੇਂ ਤੂੰ ਕਹੇਂਗਾ ਮੈਂ ਉਦਾਂ ਹੀ ਚੱਲਾਂਗੀ ਸਵਰਾ ਆਪਣੀ ਨੂ ਨੂੰ ਕਹਿੰਦਾ ਪੁੱਤ ਉਸ ਦਿਨ ਜੋ ਮੈਂ ਸਬਰ ਕੀਤਾ ਸੀ ਉਸ ਦਾ ਫਲ ਇਹ ਮਿਲਿਆ ਕਿ ਪੁੱਤ ਧੀਾਂ ਨੂਹਾ ਪੋਤੇ ਪੁੱਤਰੀਆਂ ਵਿੜਾ ਭਰਿਆ ਪਿਆ ਜਦੋਂ ਵੇਖਦਾ ਆਪੇ ਹੀ ਮੂੰਹ ਵਿੱਚੋਂ ਨਿਕਲ ਜਾਂਦਾ ਬਲੇ ਵੀ ਸਬਰਾਂ ਬਲੇ ਇਸ ਲਈ ਹਮੇਸ਼ਾ ਸਬਰ ਜਰੂਰ ਕਰਿਆ ਕਰੋ ਨਿੱਕੀ ਨਿੱਕੀ ਗੱਲ ਤੇ ਘਰ ਵਿੱਚ ਕਲੇਸ਼ ਪਾ ਕੇ ਲੋਕਾਂ ਨੂੰ ਤਮਾਸ਼ਾ ਨਾ ਦਿਖਾਇਆ ਕਰੋ ਕਿਉਂਕਿ ਦੋਹਾਂ ਵਿੱਚੋਂ ਜੇ ਇੱਕ ਹੀ ਸਬਰ ਕਰ ਲਵੇ ਤੇ ਕਈ ਘਰ ਟੁੱਟਣੋਂ ਬਚ ਸਕਦੇ ਹਨ ਤੇ ਉਹ ਗੁੱਸੇ ਵਾਲਾ ਟਾਈਮ ਨਿਕਲ ਜਾਂਦਾ ਹੈ ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ